ਸਵਾਗਤ ਕਰਦੇ ਹਾਂ ਦੋਸਤੋ ਇੱਕ ਵਾਰੀ ਫਿਰ ਤੁਹਾਡਾ ਸਾਡੀ ਇਸ ਨਵੀਂ ਵੀਡੀਓ ਵਿੱਚ। ਇੱਕ ਨਵੀਂ ਅਪਡੇਟ ਲੈ ਕੇ ਹਾਜ਼ਰ ਹੋ ਚੁੱਕੇ ਹਾਂ ਤੁਹਾਡੇ ਵਾਸਤੇ। ਉਮੀਦ ਕਰਾਂਗੇ ਕਿ ਤੁਸੀਂ ਸਾਰੇ ਨੇ ਠੀਕ ਹੋਵੋਗੇ। ਆਖਿਰਕਾਰ ਪੰਜਾਬੀ ਕਲਾਕਾਰਾਂ ਨੂੰ ਕਿਸ ਦੀ ਨਜ਼ਰ ਲੱਗ ਚੁੱਕੀ ਆ? ਜਿਸ ਦਾ ਵੀ ਅਸੀਂ ਸ਼ੋਅ ਦੇਖਦੇ ਹਾਂ, ਉਸ ਦੇ ਵਿੱਚ ਹੀ ਕੋਈ ਨਵਾਂ ਤੋਂ ਨਵਾਂ ਪੰਗਾ ਜਿਹੜਾ ਕਿ ਉਹ ਪਿਆ ਹੁੰਦਾ ਆ। ਇੱਦਾਂ ਹੀ R NAIT ਦੇ ਨਾਲ ਹੋਇਆ ਆ, ਜਿਸ ਦੇ ਵਿੱਚ ਕਿ R NAIT ਦੇ ਸਾਹਮਣੇ ਕੁਰਸੀਆਂ ਚੱਲਣ ਲੱਗ ਪਈਆਂ, ਜਿਸ ਤੋਂ ਬਾਅਦ ਕਿ R NAIT ਵੀ ਗਾਉਣੋਂ ਨਹੀਂ ਹਟਿਆ। ਉਸ ਤੋਂ ਬਾਅਦ ਕਿ ਜਿਹੜੇ ਉੱਥੇ ਲੋਕ ਲੜ ਰਹੇ ਸੀਗੇ, ਉਹ R NAIT ਦੇ ਗਾਣੇ ਨੂੰ ਸੁਣ ਸੁਣ ਕੇ ਸਗੋਂ ਹੀ ਜਿਹੜਾ ਕਿ ਉਹ ਤੇਜ਼ ਇੱਕ ਦੂਜੇ ਦੇ ਨਾਲ ਲੜਨ ਲੱਗ ਪਏ, ਇੱਕ ਦੂਜੇ ਦੇ ਉੱਪਰ ਕੁਰਸੀਆਂ ਜਿਹੜੀਆਂ ਕਿ ਉਹ ਜ਼ੋਰ ਜ਼ੋਰ ਦੇ ਨਾਲ ਹੋਰ ਮਾਰਨ ਲੱਗ ਪਏ, ਪਰ R NAIT ਨੂੰ ਇਸ ਦੇ ਨਾਲ ਕੋਈ ਵੀ ਫਰਕ ਨਹੀਂ ਪੈਂਦਾ। R NAIT ਸਗੋਂ ਹੀ ਉਸ ਤੋਂ ਵੀ ਉੱਚੀ ਜਿਹੜਾ ਕਿ ਉਹ ਗਾਉਣ ਲੱਗ ਪੈਂਦਾ ਹੈ ਅਤੇ R NAIT ਉਦੋਂ ਗਾਣਾ ਵੀ ਇੱਦਾਂ ਦਾ ਗਾ ਰਿਹਾ ਹੁੰਦਾ ਹੈ ਜਿਹੜਾ ਕਿ ਕਿਸੇ ਵੀ ਬੰਦੇ ਨੂੰ ਭੜਕਾ ਸਕਦਾ ਆ। ਅੱਗੇ ਤਾਂ ਉੱਥੇ ਪਹਿਲਾਂ ਹੀ ਲੜਾਈ ਹੋ ਰਹੀ ਸੀਗੀ, R NAIT ਨੂੰ ਚਾਹੀਦਾ ਸੀਗਾ ਇਹ ਗਾਣਾ ਬੰਦ ਕਰਨਾ। ਪਹਿਲਾਂ ਅਸੀਂ ਤੁਹਾਨੂੰ ਉਹ ਵੀਡੀਓ ਦਿਖਾਉਂਦੇ ਹਾਂ, ਤੁਸੀਂ ਜ਼ਰੂਰ ਇਸ ਵੀਡੀਓ ਨੂੰ ਐਂਡ ਤੱਕ ਦੇਖਿਓ। ਹਾਂਜੀ ਦੋਸਤੋ, ਇਹ ਸੀਗੀ ਵੀਡੀਓ ਜਿਹੜੀ ਕਿ ਅਸੀਂ ਤੁਹਾਨੂੰ ਦਿਖਾਈ ਆ। ਜਿਵੇਂ ਕਿ ਤੁਹਾਨੂੰ ਸ਼ੁਰੂਆਤ ਵਿੱਚ ਹੀ ਅਸੀਂ ਦੱਸਿਆ ਸੀਗਾ ਕਿ R NAIT ਦਾ ਸ਼ੋਅ ਸੀਗਾ ਅਤੇ ਉਸ ਦੇ ਦੌਰਾਨ ਹੀ ਉੱਥੇ ਲੜਾਈ ਜਿਹੜੀ ਕਿ ਉਹ ਹੋਣ ਲੱਗ ਪੈਂਦੀ ਆ। R NAIT ਤੁਸੀਂ ਦੇਖਿਆ ਹੋਊਗਾ ਕਿ ਵੀਡੀਓ ਦੇ ਵਿੱਚ ਗਾਣਾ ਗਾ ਰਿਹਾ ਆ, ਪਰ ਜਦੋਂ ਹੀ ਉਹ ਲੜਾਈ ਹੁੰਦੀ ਆ, ਉਸ ਤੋਂ ਬਾਅਦ R NAIT ਜਿਹੜਾ ਕਿ ਗਾਉਣਾ ਹੋਰ ਤੇਜ਼ ਕਰ ਦਿੰਦਾ ਆ, ਜਿਸ ਨੂੰ ਕਿ ਉੱਥੋਂ ਦੇ ਖਲੋਤੇ ਆਡੀਅੰਸ ਵੀ ਦੇਖ ਰਹੀ ਹੁੰਦੀ ਆ R NAIT ਨੂੰ, ਪਰ R NAIT ਗਾਉਣਾ ਨਹੀਂ ਬੰਦ ਕਰਦਾ। ਜਿਸ ਤੋਂ ਬਾਅਦ ਕਿ ਜਿਹੜੇ ਲੋਕ ਲੜਾਈ ਕਰ ਰਹੇ ਹੁੰਦੇ ਨੇ, ਉਹਨਾਂ ਦੇ ਵਿੱਚ ਹੋਰ ਗਰਮੀ ਵੱਧ ਜਾਂਦੀ ਆ। ਉਹ ਸਗੋਂ ਕਿ ਜਿਹੜੇ ਘੱਟ ਲੋਕ ਨੇ ਉਹ ਬਚਾਉਣ ਵਾਲੇ ਨੇ ਅਤੇ ਜ਼ਿਆਦਾ ਜਿਹੜੇ ਕਿ ਉਸ ਵੀਡੀਓ ਦਾ ਆਨੰਦ ਲੈਣ ਵਾਲੇ ਨੇ, ਲਾਗੇ ਖਲੋ ਕੇ ਜਿਹੜੇ ਕਿ ਦੇਖ ਰਹੇ ਹੁੰਦੇ ਨੇ, ਸਗੋਂ ਉਹਨਾਂ ਨੂੰ ਛੁਡਾ ਨਹੀਂ ਰਹੇ ਹੁੰਦੇ। ਜਿਸ ਤੋਂ ਬਾਅਦ ਕਿ R NAIT ਵੀ ਹੋਰ ਉੱਚੀ ਤੋਂ ਉੱਚੀ ਗਾਣਾ ਜਿਹੜਾ ਕਿ ਉਹ ਗਾਉਣਾ ਸ਼ੁਰੂ ਕਰ ਦਿੰਦਾ ਆ। ਤੁਸੀਂ ਇਸ ਵੀਡੀਓ ਨੂੰ ਦੇਖਣ ਤੋਂ ਬਾਅਦ ਕੀ ਕੁਝ ਕਹਿਣਾ ਚਾਹੋਗੇ, ਸਾਨੂੰ ਆਪਣੀ ਰਾਏ ਕਮੈਂਟ ਵਿੱਚ ਜ਼ਰੂਰ ਦਿਓ ਅਤੇ ਇੱਦਾਂ ਦੀਆਂ ਹੋਰ ਨਵੀਆਂ ਤਾਜ਼ੀਆਂ ਵੀਡੀਓ ਨੂੰ ਦੇਖਣ ਵਾਸਤੇ ਜਿਨ੍ਹਾਂ ਨੇ ਹਾਲੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਜਾ ਕੇ ਜ਼ਰੂਰ ਕਰ ਲਿਓ, ਕਿਉਂਕਿ ਹਰ ਰੋਜ਼ ਇੱਦਾਂ ਦੀਆਂ ਨਵੀਆਂ ਅਪਡੇਟਾਂ ਅਸੀਂ ਤੁਹਾਡੇ ਵਾਸਤੇ ਲੈ ਕੇ ਆਉਂਦੇ ਰਵਾਂਗੇ। ਬਹੁਤ ਜਲਦੀ ਹਾਜ਼ਰ ਹੋਵਾਂਗੇ ਇੱਕ ਹੋਰ ਨਵੀਂ ਵੀਡੀਓ ਵਿੱਚ ਇੱਕ ਆਪਣੀ ਨਵੀਂ ਅਪਡੇਟ ਦੇ ਨਾਲ। ਜੇਕਰ ਵੀਡੀਓ ਚੰਗੀ ਲੱਗੀ ਹੋਵੇ, ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਅਤੇ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਿਓ।